ਲਗਾਤਾਰ ਏਜੰਸੀਆਂ ਦੇ ਵੱਲੋਂ ਆ ਜਿਹੜਾ ਉਹ ਅ, ਸੰਘਰਸ਼ ਕਰ ਰਹੇ ਲੋਕਾਂ ਦੇ ਘਰਾਂ ਦੇ ਉੱਪਰ ਜਿਹੜੀ ਉਹ ਛਾਪੇਮਾਰੀ ਕੀਤੀ ਜਾ ਰਹੀ ਆ, ਪਰ ਇਸ ਟਾਈਮ ਲੋਕਾਂ ਦੇ ਵੱਲੋਂ ਆ ਜਿਹੜਾ ਉਹ ਮੁਲਾਜ਼ਮਾਂ ਦਾ ਘਿਰਾਓ ਕਰ ਲਿਆ ਗਿਆ, ਕਿਉਂਕਿ ਗੱਡੀ ਦੇ ਨੰਬਰ ਪਲੇਟਾਂ ਦੇ ਉੱਪਰ ਆ ਜਿਹੜੀ ਉਹ ਮਿੱਟੀ ਲਾਈ ਹੋਈ ਸੀਗੀ।
ਇੱਧਰ ਸਾਹਮਣੇ ਹੋ ਰਿਹਾ ਜੇ ਲੋਕ ਇਹੀ ਆਦਾ।
ਲਗਾਤਾਰ ਅ, ਲੋਕ ਆ ਜਿਹੜੇ ਉਹ ਪੁੱਛਣ ਦੀ ਕੋਸ਼ਿਸ਼ ਕਰ ਰਹੇ ਆ ਕਿ ਤੁਸੀਂ ਹੈ ਕੌਣ ਆ, ਪਰ ਮੁਲਾਜ਼ਮਾਂ ਦੇ ਵੱਲੋਂ ਮੂੰਹ ਆ ਜਿਹੜਾ ਉਹ ਲੁਕਾਇਆ ਜਾ ਰਿਹਾ। ਤਾਂ ਮਾਜਰਾ ਕੁਝ ਹੋਰ ਲੱਗਦਾ, ਵਿੱਚੋਂ ਗੱਲਬਾਤ ਕੁਝ ਹੋਰ ਲੱਗਦੀ ਆ, ਕਿਉਂਕਿ ਨੰਬਰ ਪਲੇਟਾਂ ਦੇ ਉੱਪਰ ਆ ਜਿਹੜੀ ਉਹ ਇਸ ਮੁਲਾਜ਼ਮ ਦੀ ਗੱਡੀ ਦੇ ਜੋ ਨੰਬਰ ਪਲੇਟ ਨੇ ਉਹਨਾਂ ਦੇ ਉੱਪਰ ਆ ਜਿਹੜੀ ਉਹ ਮਿੱਟੀ ਲੱਗੀ ਹੋਈ ਆ।
ਜਾਣਾ ਨਹੀਂ ਮੇਰਾ ਬਾਈ।
ਤਾਂ ਲਗਾਤਾਰ ਆਗੂਆਂ ਦੇ ਵੱਲੋਂ ਆ ਜਿਹੜੀ ਉਹ ਗੱਲਬਾਤ ਕੀਤੀ ਜਾ ਰਹੀ ਆ, ਪਰ ਮੁਲਾਜ਼ਮ ਆਪਣਾ ਮੂੰਹ ਆ ਜਿਹੜਾ ਉਹ ਦਿਖਾ ਨਹੀਂ ਰਿਹਾ।
ਉਹ ਗੱਡੀ ਵੇਖੋ, ਉਹ ਗੱਡੀ ਪਰਲੀ ਵੇਖੋ, ਉੱਥੋਂ ਦੀ ਕੋਈ ਨਿਕਲ ਨਾ ਜਾਵੇ।
ਕੀ ਕਾਰਨ ਆ?
ਗੱਡੀ ਚੋਰੀ ਦੀ ਲਈ ਫਿਰਦਾ ਜੀ ਆ।
ਨੰਬਰ ਪਲੇਟ ਤੇ ਮਿੱਟੀ ਦੱਸ
ਆ ਗੱਡੀ ਚੋਰੀ ਦੀ ਲਈ ਫਿਰਦਾ।
ਉਹ ਗੱਡੀ ਘੇਰੋ, ਫੜੋ ਉਹਨੂੰ।
ਆ
ਉਹ ਗੱਡੀ ਰੋਕੋ, ਗੱਡੀ ਗੱਡੀ ਲੈ ਜਾਣ ਦਿਓ, ਗੱਡੀ ਰੋਕੋ।
ਮੇਰੇ ਗੱਡੀ ਮੇਰੀ ਚੋਰੀ ਦੀ ਆ।
ਨਹੀਂ, ਮਿੱਟੀ
ਨਹੀਂ ਜੀ, ਗੱਡੀ ਚੋਰੀ ਦੀ ਆ। ਮੰਨ ਮੰਨ ਤੁਸੀਂ ਮੁਲਾਜ਼ਮ ਆ, ਸਾਨੂੰ
ਇਹਦੇ ਦੀ ਗੱਡੀ ਫੜੋ, ਇਹਨੂੰ ਉੱਥੇ ਲੈ ਚਲੋ।
ਗੱਡੀ ਵੀ ਲੈ ਚੱਲਾਂਗੇ ਅਸੀਂ।
ਪਤਾ ਹੈ ਜੋ ਮੇਰੇ ਮੋਟਰ ਤੇ।
ਪ੍ਰਧਾਨ ਜੀ, ਜੇਕਰ ਜੇਕਰ ਤੁਹਾਡੇ ਜ਼ਿਲ੍ਹੇ ਦਾ ਬੰਦਾ ਇਹ, ਤੇ ਫਿਰ ਇਹ ਮੂੰਹ ਕਾਹਤੋਂ ਲੁਕੋ ਰਿਹਾ?
ਇਹ ਸੀਆਈਡੀ ਦਾ, ਇਹ ਸੀਆਈਡੀ ਦਾ, ਇਹ ਸੀਆਈਡੀ ਦਾ,
ਨਹੀਂਗਾ, ਇਹ ਕੌਣ- ਉਹਨਾਂ ਦੇ ਨੇ ਜ਼ਿਲ੍ਹੇ ਦੇ। ਚਲੋ ਆਪਾਂ ਇਹਨਾਂ ਨਾਲ ਗੱਲ ਕਰ ਲੈਂਦੇ
ਨਹੀਂ,
ਇਹ ਸੀਆਈਡੀ ਦਾ।
ਆ।
ਨਹੀਂ, ਚਲੋ
ਤੁਸੀਂ ਕਰੋ ਨਾ।
ਯਾਰ ਤੂੰ ਛੱਡ ਦੇ ਖਾਤੂ, ਤੂੰ ਕਾਕਾ ਪਰਾਂ ਚੱਲ, ਤੂੰ ਕਾਕਾ ਪਰਾਂ।
ਚਲੋ ਚਲੋ, ਹੈ ਜ਼ਿਲ੍ਹੇ ਦਾ ਮੁਲਾਜ਼ਮ ਆ, ਜ਼ਿਲ੍ਹੇ ਦਾ ਮੁਲਾਜ਼ਮ ਆ, ਫਿਰ ਇਹ ਮੂੰਹ ਕਿਉਂ ਲੁਕੋ ਰਿਹਾ ਲੋਕਾਂ ਤੋਂ? ਇਹ ਸਵਾਲ ਆ।
ਆਪਣੇ ਜ਼ਿਲ੍ਹਾ ਇੰਚਾਰਜ ਨੇ ਜੀ, ਇਹ ਜ਼ਿਲ੍ਹਾ ਇੰਚਾਰਜ।
ਦੇ ਦੇਖੋ ਜੀ, ਨਹੀਂ ਜੀ, ਇਹ ਦੇਖੋ ਜੀ, ਪੁਲਿਸ ਵਾਲਿਆਂ ਦੇ ਨਹੀਂ, ਪੁਲਿਸ ਵਾਲਿਆਂ ਦੇ ਦੇਖੋ ਨੰਬਰ ਪਲੇਟ ਹੁੰਦੀ ਨਹੀਂ।
ਫਿਰ ਲੋਕਾਂ ਦਾ ਮੂੰਹ ਕਿਉਂ ਲੁਕੋਇਆ ਜਾ ਰਿਹਾ? ਮੂੰਹ ਕਿਉਂ ਲੁਕੋ ਰਿਹਾ? ਸਵਾਲ ਇਹ ਆ, ਸਵਾਲ ਇਹ ਆ ਕਿ ਨੰਬਰ ਪਲੇਟਾਂ ਦੇ ਉੱਪਰ ਮਿੱਟੀ ਕਿਉਂ ਲਾਈ ਹੋਈ ਆ, ਸਵਾਲ ਇਹ ਆ।
ਇਹ ਚੋਰੀ ਦੀ ਗੱਡੀ ਆ ਜੀ, ਅਸੀਂ ਕਹਿ ਰਹੇ ਹਾਂ ਗੱਡੀ ਚੋਰੀ ਦੀ ਆ। ਜੋ ਦੇਖੋ ਇੱਕ ਬੰਦਾ ਮੂੰਹ ਵੀ ਲੁਕੋ ਰਿਹਾ ਗੱਡੀ ਤੇ ਨੰਬਰ ਇਹ ਗੱਡੀ ਚੋਰੀ ਦੀ ਆ ਜੀ, ਇਹ ਗੱਡੀ ਚੋਰੀ
ਨਹੀਂ, ਤੁਸੀਂ ਉਹਨਾਂ ਨੂੰ ਲੈ ਲਿਜਾ ਰਹੇ ਸੀਗੇ। ਤੁਹਾਨੂੰ ਸਵਾਲ ਇਹ ਆ ਕਿ ਨੰਬਰ ਪਲੇਟਾਂ ਦੇ ਉੱਪਰ ਮਿੱਟੀ ਕਿਉਂ ਲਾਈ ਹੋਈ ਸੀਗੀ?
ਫਿਰ ਉਹਨਾਂ ਨੇ ਦੱਸਣੀ ਹੈ ਗੱਲ
ਦੀ ਵਾਹਿਗੁਰੂ, ਇਹ ਗੱਡੀ
ਹਾਂ, ਫਿਰ
ਕੋਈ ਵੀ ਹੈ ਜੇ।
ਚੋਰੀ ਦੀ ਆ, ਇਹ ਗੱਡੀ ਚੋਰੀ ਦੀ ਆ ਜੀ।
ਸਭ ਤੋਂ ਵੱਡਾ ਸਵਾਲ ਆ ਨਾ ਇਹ। ਤਾਂ ਲੋਕਾਂ ਦੇ ਵੱਲੋਂ ਆ ਜਿਹੜਾ ਉਹ ਲਗਾਤਾਰ ਇਹ ਪੁੱਛਿਆ ਜਾ ਰਿਹਾ।
ਨਹੀਂ, ਇੱਕ ਮਿੰਟ ਬਾਈ, ਤੂੰ ਨਾਂ ਦੱਸ ਦੇ ਕੀ ਆ। ਬਾਈ ਜੀ, ਇਹ ਬਾਈ ਆਇਆ ਰੇਡ ਕਰਨ N I A ਦੇ ਨਾਲ। ਅਸੀਂ ਸਿਰਫ ਇਹਨੂੰ ਐ ਪੁੱਛ ਰਹੇ ਹਾਂ ਵੀ ਤੇਰਾ ਨਾਂ ਕੀ ਆ, ਤੇਰਾ ਡੈਜ਼ਿਗਨੇਸ਼ਨ ਕੀ ਆ, ਤੇਰੀ ਕਿਹੜੀ ਏਜੰਸੀ ਆ।
ਹਾਂਜੀ, ਹੂੰ, ਹਾਂ
ਜੇ ਤੁਸੀਂ ਸਾਡੇ ਲੋਕਾਂ ਦੇ ਘਰਾਂ 'ਚ ਰੇਡਾਂ ਮਾਰਦੇ ਹੋ, ਤੁਸੀਂ ਆਪਦੀ ਪਹਿਚਾਣ ਵੀ ਪਛਾਉਣੇ।
ਹਾਂ,
ਹੁਣ ਇਹ ਬੰਦਾ ਮੂੰਹ ਲੁਕੋਈ ਬੈਠਾ, ਅਸੀਂ ਇਹਨੂੰ ਕਹਿੰਦੇ ਵੀ ਆਪਦਾ ਮੂੰਹ ਦਿਖਾ, ਤੇਰੀ ਪਹਿਚਾਣ ਕੀ ਆ, ਤੇਰਾ ਨਾਂ ਕੀ ਆ, ਤੇਰੀ ਡੈਜ਼ਿਗਨੇਸ਼ਨ ਕੀ ਆ।
ਹਾਂਜੀ।
ਨਾਮ ਦੱਸਿਆ ਬਾਈ?
ਇਹ ਬਾਈ ਨਾਮ ਨਹੀਂ ਦੱਸ ਰਿਹਾ, ਇਹਦੀ ਨੰਬਰ ਪਲੇਟ ਤੇ ਗੱਡੀ ਤੇ ਮਿੱਟੀ ਲੱਗੀ ਹੋਈ ਆ। ਜੇ ਬਈ ਤੂੰ ਸਹੀ ਬੰਦਾ ਹੈ, ਜੇ ਤੂੰ ਕਿਸੇ ਏਜੰਸੀ ਦਾ ਬੰਦਾ, ਤੂੰ ਦੱਸ ਦੇ। ਹੁਣ ਅਸੀਂ ਯੂਨੀਅਨ 'ਚ ਕੰਮ ਕਰਦੇ ਹਾਂ, ਤੁਹਾਨੂੰ ਦੱਸ ਦਿੰਨੇ ਅਸੀਂ ਕੌਣ ਆ। ਜੇ ਤੁਹਾਡੇ 'ਚ ਇੰਨੀ ਜੁਰਤ ਆ ਕਿਸੇ ਦੇ ਘਰੇ ਰੇਡ ਮਾਰਨੀ ਆ, ਫਿਰ ਦੱਸੋ ਤੁਹਾਡਾ ਨਾਮ ਕੀ ਆ, ਦੱਸੋ ਤੁਹਾਡਾ ਡੈਜ਼ਿਗਨੇਸ਼ਨ ਕੀ ਆ। ਇਹ ਬਾਈ ਨਾ ਸਾਨੂੰ ਨਾਮ ਦੱਸ ਰਿਹਾ, ਨਾ ਆਪਦੀ ਪਛਾਣ ਦਿਖਾ ਰਿਹਾ।
ਆਈਡੀਓ ਸੁਬਾ ਰੇਡ ਮਾਰੀ ਜਾਣੇ, ਇਹਦਾ ਆਇਡੈਂਟੀ ਕਾਰਡ ਫੜਿਆ, ਗੱਡੀਆਂ 'ਚ ਨਿਕਲ ਰਹੇ ਆ। ਆਓ ਥਾਣੇ ਦਾ ਘਿਰਾਓ ਕਰੋ।
ਚੱਲ ਬਾਈ, ਨਾਲ ਆ ਸਾਡੇ।
ਤਾਂ ਲੋਕਾਂ ਨੇ ਇੱਕ ਵਾਰ ਆ ਜਿਹੜਾ ਉਹ ਮੁਲਾਜ਼ਮ ਨੂੰ ਆ
ਮੂੰਹ ਲੁਕੋ ਰਿਹਾ ਨਾ, ਜੇ ਚੋਰ ਨਾ ਹੁੰਦਾ ਤੈਨੂੰ ਮੂੰਹ ਲੁਕਾਉਣ ਦੀ ਕੀ ਲੋੜ ਆ?
ਅਸੀਂ ਬਿਠਾਉਣਾ ਆ ਤੈਨੂੰ ਵਿੱਚ ਲਿਆ ਕੇ।
ਹਾਂ, ਅਸੀਂ ਇੱਥੇ ਇੱਥੇ ਬੰਨ ਕੇ ਬਹਾਉਣਾ ਤੈਨੂੰ, ਇੱਥੇ ਲੋਕ ਬੰਨ ਕੇ ਬਹਾਉਣਗੇ ਸੜਕ।
ਆ ਮੇਰਾ ਬਾਈ
ਤਾਂ ਲੋਕਾਂ ਨੇ ਜਿਹੜਾ ਉਹ ਮੁਲਾਜ਼ਮ ਨੂੰ ਆ ਜਿਹੜਾ ਉਹ ਰੋਕ ਲਿਆ ਕਿਉਂਕਿ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਬਾਈ ਗੱਲ ਸੁਣ ਲਈ, ਆ ਜਾ।
ਸਵਾਲ ਇੱਥੇ ਇਹ ਆ ਕਿ ਜਿਹੜੇ ਲੋਕ ਲੋਕਾਂ ਦੇ ਲਈ ਜਿਹੜੇ ਉਹ ਲੋਕਾਂ ਦੇ ਲਈ ਸੰਘਰਸ਼ ਕਰਦੇ ਆ, ਉਹਨਾਂ ਦੇ ਘਰਾਂ ਦੇ ਉੱਪਰ ਆ ਜਿਹੜੀ ਉਹ ਛਾਪੇਮਾਰੀ ਕੀਤੀ ਜਾ ਰਹੀ ਆ। ਉਹਨਾਂ ਦੇ ਤੂੜੀ ਦੇ ਕੁੱਪ ਤੱਕ ਆ ਜਿਹੜੇ ਉਹ ਤੂੜੀ ਦੇ ਕੁੱਪ ਤੱਕ ਆ ਜਿਹੜੇ ਉਹ ਅੱਜ ਛਾਣੇ ਗਏ ਆ। ਪਰ ਅੱਜ ਜਦੋਂ ਲੋਕਾਂ ਨੇ ਘੇਰਾ ਪਾਇਆ ਤਾਂ ਹਜੇ ਤੱਕ ਮੁਲਾਜ਼ਮਾਂ ਦੇ ਵੱਲੋਂ ਆਪਣਾ ਮੂੰਹ ਆ ਜਿਹੜਾ ਉਹ ਨਹੀਂ ਦਿਖਾਇਆ ਗਿਆ।
ਨੇ ਲੋਕਾਂ ਨੇ ਜਿਹੜਾ
ਬਾਈ ਯਾਰ ਦਸ ਦਿਨ ਮਿੱਟੀ ਲੈ ਕੇ ਆਏ, ਗੱਡੀ ਤੇ ਮਿੱਟੀ ਲੱਗੀ ਆ, ਇਹ ਨੰਬਰ ਪਲੇਟ ਤੇ ਮਿੱਟੀ ਲੱਗੀ ਆ।
ਕੋਈ ਨਹੀਂ, ਸਾਡੀ ਨੰਬਰ ਪਲੇਟ
ਸਾਨੂੰ ਦੱਸ ਨਹੀਂ ਸਕਦੇ ਅਸੀਂ ਮੁਲਾਜ਼ਮ ਆ,
ਜੋ ਮੇਰਾ ਮੈਂ ਹੀ ਲਿਆਉਣਾ ਨੰਬਰ ਪਲੇਟ ਤੋਂ ਬਿਨਾਂ ਮੋਟਰਸਾਈਕਲ।
ਸਾਨੂੰ ਇੰਸਪੈਕਟਰ ਸਾਹਿਬ ਦੱਸ ਨਹੀਂ ਸਕਦੇ ਕੌਣ ਨੇ।
ਇਹ ਕਹਿਣ ਵੀ ਅਸੀਂ ਸਾਡੇ ਅਸੀਂ ਫਲਾਣੇ ਰੈਂਕ ਦੇ ਮੁਲਾਜ਼ਮ, ਦੱਸ ਸਕਦੇ
ਤਾਂ ਦੱਸ ਸਕਦੇ ਇਹਦਾ ਕੀ ਆ? ਚੋਰੀ ਦੀ ਗੱਡੀ ਦਾ ਕੀ ਕਾਰਵਾਈ ਕਰਦੇ ਜੀ?
ਤੁਸੀਂ ਅਫਸਰ ਹੋ।
ਨਹੀਂ, ਅਸੀਂ ਚੋਰੀ ਦੀ
ਚੋਰੀ ਦੀ, ਇੱਕ ਮਿੰਟ, ਸਾਡੀ ਗੱਲ ਤਾਂ ਸੁਣ ਲਓ ਜੀ। ਚੋਰੀ
ਤੁਸੀਂ ਅਫਸਰ ਹੋ, ਤੁਸੀਂ ਮੂੰਹ ਨਹੀਂ ਲੁਕੋਇਆ, ਤੁਸੀਂ ਆ ਕੇ ਸਾਹਮਣੇ ਖੜ ਗਏ ਹੋ, ਇਹ ਕੀ ਮੂੰਹ ਨਹੀਂ ਦਿਖਾ ਸਕਦੇ?
ਕਈ ਵਾਰ ਸਾਡੀ ਅਥਾਰਟੀਜ਼ ਕਈ ਹੁੰਦੀਆਂ ਨੇ, ਕੋਈ ਸੀਕ੍ਰੇਟ ਅਥਾਰਟੀਜ਼ ਹੁੰਦੀਆਂ ਨੇ, ਕੋਈ ਸਾਡੀਆਂ ਦੂਜੀਆਂ ਅਥਾਰਟੀਜ਼ ਹੁੰਦੀਆਂ ਨੇ। ਮੈਂ ਐਸਐਚਓ, ਮੈਂ ਮੇਰੀ ਅਥਾਰਟੀ, ਮੈਂ ਤੁਹਾਡੇ ਸਾਹਮਣੇ ਖੜਾ।
ਨਹੀਂ, ਸਾਡੀ ਤਾਂ ਤੂੜੀ ਤੂੜੀ ਤੱਕ ਨਹੀਂ ਛੱਡੀ ਫਰੋਲੀ ਸਾਡੀਆਂ ਦੁੱਲੀਆਂ ਪਾੜਤੀਆਂ।
ਗੱਲ ਕਰਨੀ ਹੈ ਔਰ ਭਾਈ ਸਾਹਿਬ, ਜਿਹੜੀ ਗੱਲ ਹੈ ਤੁਸੀਂ ਪ੍ਰੋਪਰ ਵੇ ਨਾ ਕਰੋ ਇਸ ਤਰ੍ਹਾਂ। ਇਹ ਜਿਹੜੀ ਚੀਜ਼ ਜਿਹੜੀ ਚੀਜ਼ ਨਹੀਂ ਗਲਤ ਹੈ, ਜਿਹੜੀ ਚੀਜ਼ ਗਲਤ ਹੈ ਉਹ ਗਲਤ ਮੇਰੀ ਮੇਰੀ ਮੈਂ ਮੈਂ ਤੁਹਾਡੀ ਹੱਥ
ਤੇ ਫਿਰ ਗੱਡੀ ਗੱਡੀ ਕਿਉਂ ਲੁਕੋ ਕੇ ਲੈ
ਨਹੀਂ, ਪਲੀਜ਼, ਇਹ ਗੱਲ ਸਹੀ ਹੈ, ਤੜਕੇ ਪੰਜ ਵਜੇ ਜਾ ਕੇ ਸ਼ਰੀਫ ਪਰਿਵਾਰ ਦਾ ਜਾ ਕੇ ਤੁਸੀਂ ਸਾਰਾ ਸਮਾਨ ਫਰੋਲਤਾ, ਇਹ ਸਹੀ ਹੈ?
ਮੇਰੀ ਇਹਦੀ ਗੱਲ ਤੁਸੀਂ ਜਿਹੜੇ ਜਿਹੜੀ ਅਥਾਰਟੀ ਆਈ ਆ ਉਹਨਾਂ ਨਾਲ ਕਰ ਸਕਦੇ ਹੋ, ਉਹਨਾਂ ਨਾਲ ਕਰ ਸਕਦੇ ਹੋ।
ਕਿਉਂ ਰਹੀ ਹੈ? ਭੱਜ ਕਿਉਂ ਰਹੀ ਹੈ?
ਇਹ ਨਾਲ ਸੀਗਾ ਇਹ।
ਨਹੀਂ, ਅਥਾਰਟੀ ਭੱਜ ਨਹੀਂ ਰਹੀ।
ਚੰਡੀਗੜ੍ਹ ਦੀਆਂ ਗੱਡੀਆਂ ਇੱਧਰ ਲਿਆ ਕੇ ਮੁਲਾਜ਼ਮਾਂ
ਦੇਖੋ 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 ਲਾਅ ਐਂਡ ਆਰਡਰ ਵਿੱਚ ਤੁਸੀਂ ਤੁਸੀਂ
ਜੇ ਜੇ ਅਥਾਰਟੀ ਆ,
ਜਿਹੜੀ law- ਜਿਹੜੀ ਲਾਅ ਦੀ ਗੱਲ ਹੈ।
ਤੁਸੀਂ ਕਿਹੜੇ ਆਰਡਰ ਨੂੰ ਮੰਨਦੇ ਆ? ਤੁਸੀਂ ਦੱਸੋ ਕਿਹੜੇ ਆਰਡਰ ਨੂੰ ਮੰਨਦੇ?
ਅਸੀਂ ਲਾਅ ਨੂੰ ਹੀ ਮੰਨਦੇ ਆ।
ਤੁਸੀਂ ਲਾਅ ਨੂੰ ਮੰਨਦੇ, ਸਾਰਿਆਂ ਨੂੰ ਕਹਿੰਦੇ ਨੰਬਰ ਪਲੇਟਾਂ ਦੀ ਮਿੱਟੀ ਲਾ ਕੇ ਰੱਖੋ ਜੀ। ਬਿੱਟੂ, ਸਾਰਿਆਂ ਨੂੰ ਕਹੋ ਜੀ ਗਾਰਾ ਲਾ ਦਿਓ ਪਲੇ ਨੰਬਰ ਪਲੇਟਾਂ ਦੇ, ਨੰਬਰ ਪਲੇਟਾਂ ਦੀ ਮਿੱਟੀ ਸਾਰੇ ਲਾ ਦਿਓ।
ਮੈਂ ਤਾਂ ਮੈਂ ਤਾਂ- ਮੈਂ ਮੈਂ ਤਾਂ- ਮੈਂ ਤੁਹਾਨੂੰ ਕਹੀ
ਫਿਰ ਲਾਅ ਦੇ ਵਿੱਚ ਆ ਜੀ, ਨੰਬਰ ਪਲੇਟਾਂ ਦੀ ਸਾਰੇ ਮਿੱਟੀ ਲਾ ਦਿਓ।
ਸਾਰੇ ਕਈ ਅਥਾਰਟੀਜ਼ ਹੁੰਦੀਆਂ ਨੇ, ਕਈ ਕਈ ਅਥਾਰਟੀਜ਼।
ਭਾਈ, ਨੰਬਰ ਪਲੇਟਾਂ ਦੀ ਮਿੱਟੀ ਲਾ ਦਿੰਦੇ ਆ ਫਿਰ
ਇਹ ਗੱਲਾਂ ਚ ਲਾ ਕੇ ਭਜਾਉਣਗੇ। ਆਓ ਥਾਣੇ ਯਾਰ ਸਾਰੇ।
ਗੱਲ ਤਾਂ ਮੇਰੀ ਗੱਲ- ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ ਜੀ ਮਾਸਟਰ ਜੀ, ਮੇਰੀ ਗੱਲ ਸੁਣੋ। ਥਾਣੇ ਚਲੋ ਤੁਸੀਂ। ਇਹ ਇਸ ਤਰ੍ਹਾਂ ਦੇਖੋ ਦੇਖੋ ਇਹ
ਫਿਰ ਮੂੰਹ
ਸਾਰਾ ਆਈਬੀ ਆਈਬੀ ਦੇ ਉਹ ਸਾਰੇ
ਮਹਿਕਮਾ ਆ ਨਾਲ ਸੀਗੇ ਤੇ ਹੁਣ ਕਾਰਾਂ ਲੈ ਕੇ ਭੱਜ ਰਹੇ ਆ, ਕਹਿੰਦੇ ਅਸੀਂ ਤਾਂ ਨਾਲ ਹੀ ਨਹੀਂ ਸੀ।
ਕਈ- ਮੈਂ ਕਿਉਂ-
ਲਾਅ ਐਂਡ ਆਰਡਰ ਤੁਸੀਂ ਖਰਾਬ ਕਰ ਰਹੇ ਹੋ ਕਿ ਅਸੀਂ ਖਰਾਬ ਕਰ ਰਹੇ ਹਾਂ?
ਅਸੀਂ ਲਾਅ ਐਂਡ ਆਰਡਰ ਖਰਾਬ ਨਹੀਂ ਕਰ ਰਹੇ ਸੀ। ਲਾਅ ਐਂਡ ਆਰਡਰ ਤੁਸੀਂ ਕਿਸੇ ਨੂੰ ਆਪਾਂ ਬੰਦੀ ਨਹੀਂ ਬਣਾਉਣਾ, ਨਾ ਕਿਸੇ ਨੂੰ ਰੋਕ ਤੁਸੀਂ ਮੈਂ ਤੁਹਾਡੀ
ਅਸੀਂ ਨਹੀਂ ਬੰਦੀ ਬਣਾ ਸਕਦੇ।
ਤੁਸੀਂ ਕਿਸੇ ਦਾ ਧੱਕੇ ਨਾਲ ਮੋਬਾਈਲ ਖੋਲਿਆ ਹੋਵੇ, ਲਾਅ ਆਰਡਰ ਸਹੀ ਆਦਾ ਤੁਹਾਡਾ?
ਕਈ ਕਿੰਨੇ ਧੱਕੇ ਨਾਲ ਕਿਸੇ ਨੇ ਨਹੀਂ ਖੋਇਆ, ਕਿੰਨੇ ਧੱਕੇ ਨਾਲ ਕਿੰਨੇ ਧੱਕੇ ਨਾਲ?
ਇੱਕ ਮਿੰਟ ਜੀ, ਇੱਕ ਮਿੰਟ। ਜਦੋਂ ਇਹਨਾਂ ਨੇ ਤੁਸੀਂ ਸਵੇਰ ਰੇਡ ਕੀਤੀ ਆ, ਮੇਰੀ ਗੱਲ ਇੱਕ
ਉਹ ਮੈਂ ਤੇਰੇ ਅਥਾਰਟੀ ਨੇ ਕੀਤੀ ਹੈ ਰੇਡ ਦਾ ਕੋਈ ਕਾਰਨ ਹੋਊਗਾ ਕੀਤੀ ਹੈ ਤਾਂ।
ਗਵਾਂਢੀਆਂ ਦਾ ਮੁੰਡਾ।
ਮਹਾਰਾਜ ਜੀ, ਰੇਡ ਦਾ ਕੋਈ ਕਾਰਨ ਹੋਊਗਾ, ਐਵੇਂ ਰੇਡ ਨਹੀਂ ਕੀਤੀ।
ਕਾਰਨ ਦੱਸੋ ਸਾਨੂੰ।
ਤੇ ਦੱਸਣਗੇ ਸਰ, ਆ ਕੋਈ ਆ ਤਰੀਕਾ ਆ ਤਰੀਕਾ ਹੈ, ਤੁਸੀਂ ਰੋਕ ਕੇ ਪੁੱਛਦੇ ਹੋ ਕਾਰਨ।
ਭੱਜਦੇ ਕਾਹਤੋਂ ਆ? ਭੱਜ- ਭੱਜ ਕਿਉਂ ਰਹੇ?
ਇੱਕ ਇੰਸਪੈਕਟਰ ਨੂੰ ਰੋਕ ਕੇ ਕਾਰਨ ਪੁੱਛਦੇ ਹੋ ਤੁਸੀਂ।
ਅਸੀਂ ਇਹ ਪੁੱਛ ਰਹੇ ਹਾਂ।
ਤੁਸੀਂ ਲਾਅ 'ਚ ਗਲਤ ਹੋ।
ਅਸੀਂ ਨਹੀਂ ਗਲਤ ਲੋਏ।
ਤੁਸੀਂ ਲਾਅ 'ਚ ਗਲਤ ਹੋ। ਰੋਕ ਕੇ ਰੋਕ ਕੇ
ਜੇ ਤੁਸੀਂ ਗਲਤ ਆ,
ਜੇ ਗਵਾਂਢੀਆਂ ਦਾ ਮੁੰਡਾ ਆ ਕੇ ਉੱਥੇ ਗੱਲ ਪੁੱਛਦਾ, ਤੁਸੀਂ ਉਹਦੇ ਧੱਕੇ ਨਾਲ
ਤੁਸੀਂ ਸਹੀ ਆ।
ਕਦੋਂ ਧੱਕੇ ਨਾਲ
ਜੇ ਤੁਸੀਂ ਇੱਕ ਮਿੰਟ ਬਿੱਟੂ, ਜੇ ਤੁਸੀਂ ਸਹੀ ਆ, ਨੰਬਰ ਪਲੇਟ ਤੇ ਮਿੱਟੀ ਕਿਉਂ ਲੱਗੀ?
ਕਿਹਾ ਤੁਸੀਂ ਮਿੱਟੀ ਕਿਉਂ ਲਾਈ ਆ?
ਭਾਈ ਸਾਹਿਬ, ਕਈ ਤੁਹਾਨੂੰ ਅਥਾਰਟੀ, ਕਈ ਸਾਡੀ ਸੀਕ੍ਰੇਟ ਅਥਾਰਟੀ, ਕੋਈ ਉਹਦੇ ਵਾਸਤੇ ਕਰ ਸਕਦੇ ਹਾਂ ਅਸੀਂ।
ਸੀਕ੍ਰੇਟ ਅਸੀਂ ਸਭ ਜਾਣਦੇ ਹਾਂ। ਅਸੀਂ ਕੋਈ ਪਾਕਿਸਤਾਨ ਤੋਂ ਆਏ ਆ?
ਤੇ ਅਸੀਂ ਵੀ ਪਾਕਿਸਤਾਨ ਤੋਂ ਨਹੀਂ ਆਏ ਭਾਈ ਜੀ, ਮੈਂ- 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 ਯਾਰ ਰੇਡ- ਭਾਈ ਸਾਹਿਬ- ਭਾਈ- ਇੱਕ ਮਿੰਟ, ਇੱਕ ਮਿੰਟ।
ਤੁਸੀਂ ਇਸ ਤਰੀਕੇ ਨਾਲ ਰੇਡ ਕੀਤੀ ਆ। ਅਸੀਂ ਕੋਈ ਨਸ਼ਾ ਤਸਕਰ ਆ? ਅਸੀਂ ਕ੍ਰਿਮੀਨਲ ਆ? ਤੁਸੀਂ ਇਸ ਤਰੀਕੇ ਨਾਲ ਇੱਕ ਮਜ਼ਦੂਰ ਪਰਿਵਾਰ ਦੇ ਘਰੇ ਰੇਡ ਕੀਤੀ।
ਪਹਿਲਾਂ ਥੋੜੀ ਜੀ ਬੋਲੀ ਨੂੰ ਥੋੜਾ ਨਰਮ ਰਵੱਈਆ ਰੱਖੋ ਜੀ।
ਅਸੀਂ ਸੁਧਾਰ ਰਹੇ ਹਾਂ। ਤੁਸੀਂ ਨਰਮ ਰੱਖੋ।
ਥੋੜਾ ਜਿਹਾ ਨਰਮ ਰਵੱਈਆ ਰੱਖੋ ਜੀ।
ਤੁਹਾਡਾ ਤਰੀਕਾ ਗਲਤ ਸੀਗਾ।
ਸਾਡਾ ਤਰੀਕਾ ਨਹੀਂ ਸੀ ਗਲਤ ਉਹ ਉਹ ਸਾਡਾ ਨਹੀਂ ਤਰੀਕਾ, ਅਥਾਰਟੀਜ਼ ਵੱਡੀਆਂ ਦਾ ਤਰੀਕਾ।
ਹੁਣ ਵੀ ਤਰੀਕਾ ਗਲਤ ਹੈ।
ਤੁਹਾਡੇ ਨਾਲ ਸਾਰੀ ਤਸੱਲੀ ਕਰਾ ਦਿੱਤੀ ਜਾਊਗੀ, ਤੁਹਾਡੀ ਗੱਲ ਕਰ ਦਿੱਤੀ ਕਿਸ ਵਾਸਤੇ ਆਇਆ ਪਰ ਤੁਹਾਡੀ ਨਹੀਂ ਭੱਜ ਰਹੀ, ਤੁਸੀਂ ਤੁਸੀਂ ਗਲਤ ਕਰ ਰਹੇ ਹੋ।
authority ਭੱਜ ਰਹੀ ਹੈ।
ਨਹੀਂ,
ਅਸੀਂ ਭੱਜ ਰਹੇ, ਤੁਸੀਂ ਨਹੀਂ ਭੱਜ ਰਹੇ, ਅਥਾਰਟੀ ਨਹੀਂ ਭੱਜ ਰਹੀ, ਤੁਸੀਂ ਭੱਜ ਰਹੇ ਹੋ।
ਆਓ ਕਰਾਓ ਗੱਲ। ਅਸੀਂ ਨਹੀਂ ਭੱਜ ਰਹੇ, ਅਸੀਂ ਤਾਂ ਫੜੇ ਆ।
ਐਂ ਨਾ ਕਰੋ, ਐਂ ਨਾ ਕਰੋ ਜੀ। ਦੇਖੋ, ਤੁਸੀਂ ਵੀ ਸਮਾਜ 'ਚ ਰਹਿੰਦੇ ਹੋ, ਅਸੀਂ ਵੀ ਸਮਾਜ 'ਚ ਰਹਿੰਦੇ ਹਾਂ। ਦੇਖਾ
ਭੱਜ ਕਿਉਂ ਰਹੇ ਨੇ?
ਇਹ BKU Ugrahan ਦੇ ਜ਼ਿਲ੍ਹਾ ਆਗੂ ਆ, ਕਿਰਤੀ ਕਿਸਾਨ ਸਾਰੀਆਂ ਜਥੇਬੰਦੀਆਂ, ਅਸੀਂ ਜ਼ਿੰਮੇਵਾਰ ਬੰਦੇ ਆ।
ਭਾਈ ਸਾਹਿਬ, ਮੈਂ ਬਿਲਕੁਲ ਉਹਨਾਂ ਦੀ ਰੋਜ਼ ਹੀ ਵੀਡੀਓ ਦੇਖਦਾ ਗਿੱਦੜਬਾਹਾ ਤੋਂ ਨੇ। ਮੈਂ ਅੱਛੀ ਤਰ੍ਹਾਂ ਜਾਣਦਾ, ਮੈਂ ਚੰਗੀ ਤਰ੍ਹਾਂ ਮੈਂ ਚੰਗੀ ਤਰ੍ਹਾਂ ਜਾਣਦਾ।
ਅਸੀਂ ਨਹੀਂ ਭੱਜ ਰਹੇ। ਅਸੀਂ ਬਿਲਕੁਲ ਨਹੀਂ ਭੱਜ ਰਹੇ, ਅਸੀਂ ਜਾਬਤੇ 'ਚ ਰਹਿ ਕੇ ਕਰਨਾ ਚਾਹੁੰਦੇ ਹਾਂ। ਪਰ ਗੱਡੀਆਂ ਕਿਉਂ ਕੱਢੀਆਂ ਗਈਆਂ, ਬੰਦੇ ਮਗਰ ਦੀ ਕਿਉਂ ਕੱਢੇ ਰਹੇ, ਅਸੀਂ ਇਹ ਪੁੱਛ ਰਹੇ ਹਾਂ।
ਕੋਈ ਆਮ ਬੰਦਾ ਗੱਡੀ ਦੇ ਗੱਡੀ ਵਾਲੇ ਕਹਿੰਦੇ ਚੋਰ ਆ ਤੇ ਇਹ ਸਾਦਾ ਹੁਣੇ ਨਹੀਂ ਚੋਰ ਗਏ।
ਗੱਡੀਆਂ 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 ਦਾ ਦੇਖੋ ਜੀ, ਥਾਣੇ ਆਉਣਗੀਆਂ ਮਗਰ ਦੀ ਜਾਣਗੀਆਂ, ਤੁਸੀਂ ਅਥਾਰਟੀ ਨਾਲ
ਇਹ ਗੱਡੀਆਂ ਲੁਕੋ ਕੇ ਚੋਰ ਨਹੀਂ। ਬਿਨਾਂ ਨੰਬਰ ਪਲੇਟ ਤੋਂ ਸ਼੍ਰੀਮਾਨ ਜੀ ਕੋਈ ਗੱਡੀ ਲੈ ਕੇ ਜਾ ਵੜੇ ਨਾ ਬੰਦਾ, ਉਹਨੂੰ ਚਲਾਨ ਕੱਟਣ
ਸਾਰੇ ਇਹਨਾਂ ਦੇ ਮਿੱਟੀ ਲੱਗੀ ਆ, ਚਲਾਨ ਕੱਟੋ ਜੀ ਪਹਿਲਾਂ ਤਾਂ ਇਹਨਾਂ ਦੀ ਗੱਡੀ ਪਹਿਲਾਂ ਇਹਨਾਂ ਦੀ ਗੱਡੀ ਦਾ ਚਲਾਨ ਕਰੋ ਜੀ, ਨੰਬਰ ਪਲੇਟ ਚਲਾਨ ਕਰੋ ਜੀ ਪਹਿਲਾਂ ਤਾਂ।
ਲੁਕੋ ਕੇ ਲੈ ਜਾਂਦੇ।
ਗੱਲ ਸੁਣ ਲਓ ਜੀ।
ਵੀ ਇਹ ਨੰਬਰ ਪਲੇਟ ਲੁਕੋ ਕੇ ਲਈ ਜਾਂਦੇ।
ਨਹੀਂ ਨਹੀਂ, ਪਹਿਲਾਂ ਚਲਾਨ ਕਰੋ ਇਹਨਾਂ ਦਾ।
ਭਾਈ ਸਾਹਿਬ, ਤੁਸੀਂ ਸਾਡੀ ਸਾਡਾ ਪਹਿਲਾਂ ਤੁਸੀਂ ਸਾਡਾ ਤਰੀਕਾ ਦੇਖੋ। ਕਈ ਵਾਰੀ ਅਸੀਂ ਨ- ਗੱਡੀ ਨੂੰ ਨੰਬਰ ਕਿਸੇ ਕਿਸੇ
ਅਸੀਂ ਲਾ ਕੇ ਸੌਂਦਾ
ਨਹੀਂ, ਸਾਡਾ ਕਿਵੇਂ ਚਲਾਨ ਹੋ ਜਾਂਦਾ
ਭਾਈ ਸਾਹਿਬ, ਸਾਡੇ ਕੋਲ ਮਿਸ਼ਨ ਅਥਾਰਟੀ ਹੈ, ਲਾਅ ਏਜੰਸੀ ਹੈ।
ਅਸੀਂ ਸ਼੍ਰੀਮਾਨ ਜੀ, ਅਸੀਂ ਥਾਣੇ
ਜੇ ਏਜੰਸੀ ਦੇ ਨਾਲ
ਲਾਅ ਏਜੰਸੀ ਹੈ।
ਤੁਹਾਡੇ ਵਾਸਤੇ ਕਾਨੂੰਨ ਹੋਰ ਹੁੰਦਾ ਸੀ, ਸਾਡੇ ਵਾਸਤੇ ਹੋਰ ਹੁੰਦਾ।
ਹਾਂ, ਥਾਣੇ ਚੱਲਦੇ ਆ ਜੀ, ਥਾਣੇ ਚੱਲਦੇ ਆ। ਪਰ ਤੁਸੀਂ ਇਹ ਨਹੀਂ ਯਾਰ ਕਿਸੇ ਨੂੰ ਘੇਰੋਗੇ, ਕਿਸੇ ਨੂੰ ਕਰੋਗੇ। ਇਹ ਇਹ ਤੁਸੀਂ ਸਰ ਮੇਰੇ ਮੰਨਣੀ ਹੋ, ਤੁਸੀਂ ਬਹੁਤ ਮੋਹਤਬਾਰ ਬੰਦੇ ਹੋ, ਤੁਸੀਂ ਤਰ੍ਹਾਂ ਤਰ੍ਹਾਂ ਦੇ ਵੱਡੇ ਵੱਡੇ ਘਾਲਾਂ ਦੇ ਵਿੱਚ ਤੁਸੀਂ, ਮੈਂ ਵੇਖਿਆ ਤੁਸੀਂ ਬਿਆਨ ਦਿੱਤੇ ਆ, ਪਰ ਪਰ ਜਿਹੜੀ ਨੈਤਿਕਤਾ ਹੈ, ਨੈਤਿਕਤਾ ਨਹੀਂ ਭੱਜਣਾ ਚਾਹੀਦਾ।
ਅਸੀਂ ਨੈਤਿਕਤਾ ਤੋਂ ਅਸੀਂ ਆਦੇ ਸਾਡੀ ਆਮੋ ਸਾਹਮਣੇ ਬਹਿ ਕੇ ਉਹ ਭੱਜਣ ਨਾ ਇਹਨਾਂ ਦੀ ਟੀਮ ਬਹਿ ਕੇ ਗੱਲ ਕਰਾਓ।
ਸਮਾਜਿਕ ਤੋਂ ਨਹੀਂ ਭੱਜਣਾ ਚਾਹੀਦਾ। ਠੀਕ ਹੈ? ਨਹੀਂ ਬਹਿ ਕੇ ਗੱਲ ਕਰਾਂਗੇ, ਬਹਿ ਕੇ ਗੱਲ ਪਰ ਆ ਕੋਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੁਹਾਡਾ ਪ੍ਰੋਟੈਸਟ ਹੈ, ਉਹ ਜਾਇਜ਼ ਹੈ। ਮੁਰਦਾਬਾਦ, ਮੁਰਦਾਬਾਦ। ਆਜੋ ਥਾਣੇ ਆ ਜਾਓ ਤੁਸੀਂ।
ਮੁਰਦਾਬਾਦ, ਜਿੰਦਾਬਾਦ। ਆ ਥਾਣੇ ਚੱਲੇ ਆ, ਬਹਿ ਕੇ ਉੱਥੇ ਗੱਲ ਕਰਦੇ ਆ।
ਮੁਰਦਾਬਾਦ,
ਮੁਰਦਾਬਾਦ, ਨਹੀਂ ਚਲੇਗੀ, ਨਹੀਂ ਚਲੇਗੀ।